ਕੀ ਖਾਂਦੇ ਹੋ ਸਵੇਰੇ ਆਂਦੇ ਹੀ? ਪਹਿਲੇ ਡਿਮਾਂਡ ਕੀ ਕਰਦੇ ਹੋ, ਕੀ ਖਾਣਾ ਹੈ?
ਇੱਕ ਅੱਧਾ ਆਲੂ ਪਰੌਂਠੇ ਖਾ ਲਈਦਾ।
ਬਸ?
ਹਾਂਜੀ।
ਮੈਗੀ ਐਂਡ ਮਤਲਬ ਇੱਦਾਂ ਦੀਆਂ ਫਰੂਟ ਇਹ ਸਭ?
ਫਰੂਟ ਖਾ ਲੈਂਦੇ ਆਪਾਂ, ਮੈਗੀ ਨਹੀਂ ਖਾਂਦੇ ਕਿਉਂਕਿ ਨਾ ਫਿਰ ਭੰਗੜੇ ਦਾ ਸਟੈਮਿਨਾ ਥੋੜ੍ਹਾ ਘੱਟ ਜਾਂਦਾ।
ਅੱਛਾ, ਕਿਹਨੇ ਸਿਖਾਇਆ ਇਹ, ਮਾਮੂ ਨੇ?
ਇਹ ਮਾਮੂ ਨੇ ਸਿਖਾਇਆ, ਹਾਂਜੀ।
ਕੀ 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 ਮਨਾ ਕੀਤਾ ਹੈ ਖਾਣ, ਦੱਸ ਦਿਓ ਸਾਰਿਆਂ ਨੂੰ ਕਿ ਜਿਹੜੇ ਭੰਗੜਾ ਪਾਉਂਦੇ ਨੇ ਕੀ ਕੀ ਖਾ ਸਕਦੇ ਨੇ ਤੇ ਕੀ ਕੀ ਬਿਲਕੁਲ ਨਹੀਂ ਖਾਣਾ।
ਤਲਿਆ ਨਹੀਂ ਖਾਣਾ, ਇੱਕ ਮੈਦਾ ਨਹੀਂ ਖਾਣਾ, ਬਸ ਆਹ ਦੋ ਚੀਜ਼ਾਂ।
ਠੀਕ ਹੈ, ਤੇ ਕੀ ਖਾਣਾ ਸਟੈਮਿਨਾ ਲਈ?
ਦੁੱਧ, ਮਲਾਈ, ਮੱਖਣ।
ਅੱਛਾ।
ਇੱਦਾਂ ਦੀ ਚੀਜ਼ਾਂ, ਘਿਓ ਘਿਓ ਸਭ ਕੁਛ।
ਕੁਲਰਾਜ ਪ੍ਰੋਪਰ ਆਪਣੀ ਡਾਈਟ 'ਚ ਸਾਰੇ ਪ੍ਰੋਡਕਟਸ ਲੈਂਦੇ?
ਹਾਂਜੀ।
ਓਕੇ, ਸੋ ਕੁਲਰਾਜ, ਜਦੋਂ ਤੁਸੀਂ ਯੂਕੇ ਗਏ ਖੁਸ਼ਖਬਰੀ ਦੀ ਸ਼ੂਟਿੰਗ ਦੇ ਵਾਸਤੇ, ਆਪਣੇ ਫਰੈਂਡਸ ਨੂੰ ਸਾਰਿਆਂ ਨੂੰ ਦੱਸ ਕੇ ਗਏ?
ਹਜੇ ਤਾਂ ਨਹੀਂ ਦੱਸਿਆ।
ਉੱਧਰ ਦੇਖਣਾ, ਉੱਧਰ। ਅੱਛਾ, ਯੂਕੇ ਜਾਣ ਲੱਗੇ ਵੀ ਨਹੀਂ ਦੱਸਿਆ?
ਨਹੀਂ, ਹਜੇ ਨਹੀਂ ਦੱਸਿਆ।
ਅੱਛਾ, ਤੇ ਕੀ ਕਹਿ ਕੇ ਗਏ? ਉਹਨਾਂ ਨੇ ਪੁੱਛਿਆ ਨਹੀਂ ਰੋਜ਼ ਆ ਕੇ ਮੰਮਾ ਨੂੰ ਕਿ ਕਿੱਥੇ ਹੈ ਕੁਲਰਾਜ, ਸ਼ਾਮ ਨੂੰ ਅਸੀਂ ਖੇਡਣਾ ਹੈ, ਛੁੱਟੀਆਂ ਪਈਆਂ ਹੋਈਆਂ ਸੀ?
ਉਹ ਮੰਮਾ ਕਹਿੰਦੀ ਨਾਨੀ ਘਰ ਛੁੱਟੀਆਂ ਮਨਾਉਣ ਗਿਆ ਆਪਣੀਆਂ।
ਹਾਏ, ਮੰਮਾ ਨੂੰ ਇਹ ਹੈ ਕਿ ਛੋਟੇ ਬੱਚੇ ਨੂੰ ਨਜ਼ਰ ਨਾ ਲੱਗੇ, ਹੈ ਨਾ?
ਹਾਂਜੀ।
ਅੱਛਾ, ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਖੁਸ਼ਖਬਰੀ ਕਹਿ ਸਕਦੇ ਹੋ ਇਹਨੂੰ ਕਿ ਕੁਲਰਾਜ ਦੀ ਕਟਿੰਗ ਹੈ, ਪਰ ਕੁਲਰਾਜ ਹੁਣ ਡੇਲੀ ਪੱਗ ਬੰਨ੍ਹਦਾ ਹੈ, ਪਟਕਾ ਬੰਨ੍ਹਦਾ ਹੈ, ਕਿਉਂਕਿ ਉਹ ਹੁਣ ਜਲਦੀ ਕੇਸ ਵਧਾ ਕੇ ਪੱਗ ਸਜਾਉਣਾ ਚਾਹੁੰਦਾ ਹੈ।
ਹਾਂਜੀ।
ਰਾਈਟ?
ਹਾਂਜੀ।
ਕਟਿੰਗ ਸ਼ੁਰੂ ਤੋਂ ਬਚਪਨ ਤੋਂ ਹੈ?
ਨਹੀਂ, ਬਚਪਨ ਤੋਂ ਨਹੀਂ ਹੈ। ਜੋ ਮੈਂ 1 ਮੰਥ ਦਾ ਸੀ ਉਦੋਂ ਤੋਂ ਮੇਰੇ ਹੈਗੇ ਸੀ, 2 ਮੰਥ ਜਦੋਂ ਸੀ ਮੈਂ ਕਟਾਤੇ।
ਅੱਛਾ, ਠੀਕ ਹੈ, ਤੇ ਹੁਣ ਪਟਕਾ ਬੰਨ੍ਹ ਕੇ ਕਿੱਦਾਂ ਲੱਗਦਾ ਹੈ?
ਪਟਕਾ ਬੰਨ੍ਹ ਕੇ ਵਧੀਆ ਲੱਗਦਾ, ਮੈਂ ਤੇ ਰੋਜ਼ ਪੱਗ ਵੀ ਬੰਨ੍ਹਦਾ, ਮੈਂ ਸੌਂਦਾ ਹੀ ਪਟਕਾ ਜਾਂ ਪੱਗ ਬੰਨ੍ਹ ਕੇ ਨਹੀਂ ਸੌਂਦਾ ਮੈਂ।
ਅੱਛਾ, ਜਦੋਂ ਵਿਆਹ ਤੇ ਜਾਂਦੇ ਹੋ ਜਾਂ ਕਿਸੇ ਵੱਡੇ ਫੰਕਸ਼ਨ ਤੇ ਜਾਂਦੇ ਹੋ ਜਾਂ ਬਾਹਰ, ਕੀ ਕਹਿੰਦੇ ਹੋ ਮੰਮਾ ਨੂੰ ਕਿ ਮਤਲਬ ਪਟਕੇ 'ਚ ਕੰਫਰਟੇਬਲ ਰਹਿੰਦੇ ਹੋ ਕਿਉਂਕਿ ਤੁਸੀਂ ਅਜੇ ਬਹੁਤ ਛੋਟੇ ਹੋ, ਜਾਂ ਤੁਹਾਨੂੰ ਪੱਗ ਸਜਾ ਕੇ ਜਾਣਾ ਅੱਛਾ ਲੱਗਦਾ ਹੈ?
ਮੈਨੂੰ ਪੱਗ ਸਜਾ ਕੇ ਜਾਣਾ ਅੱਛਾ ਲੱਗਦਾ।
ਕਿਹੜੇ ਕਿਹੜੇ ਕਲਰਸ ਫੇਵਰੇਟ ਨੇ ਪੱਗਾਂ ਦੇ?
Sky blue, dark yellow, peach colour.
ਅੱਛਾ।
ਹਾਈ ਤਿੰਨੇ ਆ।
ਓਕੇ, ਸੋ ਇੱਕ ਗੱਲ ਮੈਂ ਦੇਖ ਰਹੀ ਸੀ ਕੁਲਰਾਜ, ਤੁਸੀਂ ਜਸਟ 8 ਇਅਰਸ ਦੇ ਹੋ, ਹੈ ਨਾ?
ਹਾਂਜੀ।
ਤੇ ਤੁਸੀਂ ਅੱਖਾਂ 'ਚ ਲੈਂਸਸ ਪਾਏ ਹੋਏ ਆ ਕਿਉਂਕਿ ਤੁਹਾਡਾ ਕਰੈਕਟਰ ਡਿਮਾਂਡ ਕਰ ਰਿਹਾ ਹੈ।
ਹਾਂਜੀ।
ਕੰਫਰਟੇਬਲ ਹੋ?
ਹਾਂਜੀ, ਮੈਂ ਕੰਫਰਟੇਬਲ ਹਾਂ।
ਅੱਖਾਂ 'ਚ ਕੋਈ ਇਹਦਾ ਫੀਲ ਨਹੀਂ ਹੋਇਆ?
ਨਹੀਂ, ਫੀਲ ਨਹੀਂ ਹੋਇਆ, ਜਦੋਂ ਪਹਿਨਦੇ ਉਦੋਂ ਮਾੜੀ ਮਾੜੀ ਹੁੰਦੀ ਸੀ, ਫਿਰ ਸੈੱਟ ਹੋ ਗਈ।
ਅੱਛਾ, ਤੇ ਯੂਕੇ ਦੇ ਵਿੱਚ ਕਿੱਦਾਂ ਮਸਤੀ ਕੀਤੀ? ਫਿਲਮ ਤੋਂ ਇਲਾਵਾ ਕੀ ਕੀ ਖੇਡਦੇ ਸੀ, ਕੀ ਕਰਦੇ ਸੀ?
ਮਸਤੀ ਕਰ ਹੀ ਲੈਂਦੇ ਸੀ, ਨਾਲ ਥੋੜ੍ਹਾ ਜ਼ੋਰ ਵੀ ਲਾਉਣਾ ਪੈਂਦਾ ਸੀ, ਮਿਹਨਤ ਵੀ ਕਰਨੀ ਪੈਂਦੀ ਸੀ, ਡਾਇਲੌਗ ਯਾਦ ਦਿਮਾਗ 'ਚ ਕਿੱਦਾਂ ਬਿਠਾਉਣੇ ਆ।
ਅੱਛਾ।
ਹਾਂਜੀ।
ਡਾਇਲੋਗ ਯਾਦ ਹੋ ਜਾਂਦੇ ਆ?
ਹਾਂਜੀ।
ਇੱਕ ਇੱਕ ਡਾਇਲੋਗ ਸੁਣਾ ਦਿਓ ਸਾਨੂੰ, ਇੱਕ ਸੁਣਾ ਦਿਓ ਪਲੀਜ਼, ਕੋਈ ਵੀ ਸੁਣਾ ਦਿਓ।
ਡੈਡੀ, ਇੱਥੇ ਤਾਂ ਸਵਾਦ ਹੀ ਬਹੁਤ ਆ।
ਅੱਛਾ, ਡੈਡੀ ਦੀ ਗੱਲ ਸ਼ੁਰੂ ਹੋਈ ਹੈ ਤੇ ਇੱਕ ਹੋਰ ਗੱਲ ਦੱਸ ਦੇਵਾਂ, ਬੀਨੂ ਢਿੱਲੋਂ ਜੋ ਕਿ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ ਖੁਸ਼ਖਬਰੀ ਦੇ ਵਿੱਚ, ਤੇ ਖੁਸ਼ਖਬਰੀ ਇਹ ਹੈ ਕਿ ਇਹ ਬੇਟੇ ਬਣੇ ਹੋਏ ਆ ਉਹਨਾਂ ਦੇ ਫਿਲਮ ਦੇ ਵਿੱਚ। ਸੋ ਫਿਲਮ ਵਾਲੇ ਡੈਡੀ ਕਿਹੋ ਜਿਹੇ ਲੱਗਦੇ ਨੇ?
ਦੋਨੇ ਅੱਛੇ ਵੈਸੇ ਤਾਂ, ਮੈਂ ਕਹਿ ਨਹੀਂ ਸਕਦਾ।
ਅੱਛਾ, ਦੋਨੋਂ ਤਾਂ ਅੱਛੇ ਹੀ ਆ। ਫਿਲਮ ਵਾਲੇ ਦੀ ਗੱਲ ਤਾਂ ਕਰੋ, ਕਿੱਦਾਂ Binnu Dhillon is a good father, ਕਿੱਦਾਂ ਵਧੀਆ ਫਾਦਰ ਨੇ ਜਾਂ ਕਿਤੇ ਕਿਤੇ ਗੁੱਸਾ ਵੀ ਆਉਂਦਾ ਹੈ?
ਨਹੀਂ ਨਹੀਂ, ਵਧੀਆ ਨੇ।
ਵਧੀਆ ਨੇ।
ਹਾਂਜੀ।